ਸਹਸ ਖਟੇ ਲਖ ਕੋ ਉਠ ਧਾਵੈ,
ਸਹਿਸ ਖਟੇ ਲੱਖ ਕੋ ਉਠ ਧਾਵੈ,
ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ।
ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੈ। ਪਾਵੈ ਵੀ ਕਹਿ ਸਕਦੇ ਹਾਂ ਅਸੀਂ, ਧਾਵੈ ਵੀ ਕਹਿ ਸਕਦੇ ਹਾਂ, ਧਾਵੈ ਵੀ ਕਹਿ ਸਕਦੇ ਹਾਂ।
ਧਾਵੈ
ਧਾਵੈ ਸਾਰੀ ਦੁਨੀਆ, ਸਾਰੇ ਲੋਕ ਸਾਰੇ ਹੀ ਹੈ ਇੱਥੇ। ਇੱਕ ਕਿਹੜਾ ਉੱਥੇ ਕਿਹੜਾ ਇੱਕ ਹੈ?
ਸਹਸ ਖਟੇ ਲੱਖ ਕੋ ਉਠ ਧਾਵੈ,
ਜੇ ਜੇ ਅਸੀਂ ਧਾਵੈ ਯਾਰ ਕਹੀਏ, ਇੱਕ ਵਚਨ ਕਹੀਏ, ਤਾਂ ਕਿਸੇ ਇੱਕ ਦੀ ਗੱਲ ਹੋ ਰਹੀ ਹੈ। ਕਿਸ ਕਿਹਦੀ ਗੱਲ ਹੋ ਰਹੀ, ਖਬਰ ਕਿਹਦੀ ਹੋ ਰਹੀ? ਜੇ ਅਸੀਂ ਸਹਿਸ ਕਟੇ ਲੱਖ ਉਠ ਧਾਵੈ ਕਹਿ ਦਈਏ, ਫਿਰ ਸਾਰਿਆਂ ਤੇ ਲਾਗੂ ਹੈ।
ਧਾਵੈ, ਸਾਰੇ ਤੇ ਲਾਗੂ ਹੋ।
ਇਹਦੇ 'ਚ ਕੋਈ ਸ਼ੰਕਾ ਵਾਲੀ ਗੱਲ ਨਹੀਂ ਰਹੀ, ਸਾਰੇ ਕਰਦੇ ਹੀ ਨੇ। ਸਹਿਸ ਕਟੇ ਲੱਖ ਉਠ ਧਾਵੈ, ਇਸ ਕਰਕੇ ਧਾਵਾਂ ਹੀ ਪਾਠ ਸ਼ੁੱਧ ਕਰਨਾ ਚਾਹੀਦਾ।
ਲੱਖ ਉਠ ਧਾਵੇ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ।
ਤ੍ਰਿਪਤ ਨਾ ਆਵੈ,
ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ।
ਆਵੈ ਜੇ ਲਿਖਿਆ ਤਾਂ ਮਤਲਬ ਬਹੁ ਵਚਨ।
ਆਵੇ
ਤ੍ਰਿਪਤ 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 ਨਾ ਆਵੇ, ਆਵੈ
ਆਵੇ ਮਾਇਆ ਪਾਛੇ ਪਾਵੇ।
ਨਾ ਤ੍ਰਿਪਤੀ ਨਾ ਆਵੈ, ਆਵੈ ਨਹੀਂ ਆਵੈ, ਆਉਂਦੀ ਨਹੀਂ ਤ੍ਰਿਪਤੀ ਸਾਰਿਆਂ ਨੂੰ।
ਤ੍ਰਿਪਤੀ ਨਾ ਆਵੇ
ਤ੍ਰਿਪਤੀ ਨਾ ਆਵੈ ਮਾਇਆ ਪਾਛੇ ਪਾਵੈ, ਉੱਤੇ ਪਾਵੈ, ਮਾਇਆ ਦੇ ਪਿੱਛੇ ਪਏ ਹੋਏ, ਪਿੱਛੇ ਪਏ ਨੇ, ਪਰ ਰਜਦਾ ਕੋਈ ਵੀ ਨਹੀਂ, ਤ੍ਰਿਪਤ ਕੋਈ ਨਹੀਂ ਹੋ ਰਿਹਾ ਮਾਇਆ।
ਮਾਇਆ ਪਾਛੇ ਪਾਵੇ, ਪਾਵੇ।
ਇਹ ਸੋਨਾ ਦਾ ਮਰਗਾ ਗਾਏਗਾ ਹਮ ਭੱਜੀ ਜਾਂਦਾ, ਤ੍ਰਿਪਤੀ ਨਹੀਂ ਹੋ ਰਹੀ ਮਾਇਆ ਨੂੰ, ਜਿੰਨੀ ਮਰਜ਼ੀ ਜਮਾ ਕਰੀ ਜਾਂਦੇ ਨੇ। ਹਾਂਜੀ,
ਅਨੇਕ ਭੋਗ ਵਿਖਿਆ ਕੇ ਕਰੇ, ਨ ਤ੍ਰਿਪਤ ਆਵੇ ਖਪ ਖਪ ਮਰੇ।
ਇੱਥੇ ਕਰੇ ਆਊਗਾ ਦੋ ਬਚਨ, ਦੋ ਲਾਵਾਂ ਨੇ,
ਅਨੇਕ ਭੋਗ ਵਿਖਿਆ ਕੇ ਕਰੇ,
ਦੋ ਲਾਵਾਂ ਨੇ, ਇੱਕ ਹੈ ਕਰੈ, ਕਰੈ ਕਰਦਾ ਹੈ, ਕਰਦਾ ਹੈ, ਅਨੇਕਾ ਬੋਝ ਉਹ ਵਿਖਿਆ ਦੇ ਭੋਗ ਕਰਦਾ ਜੀਵ,
ਦੋ ਲਾਵਾਂ ਅਨੇਕ ਭੋਗ ਵਿਖਿਆ ਕੇ ਕਰੇ, ਨ ਤ੍ਰਿਪਤ ਆਵੇ ਖਪ ਖਪ ਮਰੇ।
ਖਪ ਖਪ ਮਰੇ। ਹਾਂ, ਖਪੀ ਜਾਂਦਾ, ਮਰੀ ਜਾਂਦਾ, ਮਾਇਆ ਖਾਤਰ ਦੌੜਿਆ ਫਿਰ ਸਾਰੀ ਜ਼ਿੰਦਗੀ ਖਪਦਾ ਮਾਇਆ ਦੇ ਵਿੱਚ ਹੀ। ਆ ਇਹਦੇ ਖਾਤਰ ਉਹ ਖਾ ਲਾਂ, ਉਹ ਬਣਾ ਲਾਂ, ਉਹ ਜਾਏ ਆਟੇ ਲੂਣ ਜਾਂ ਸੋਨ ਸਮਾਨ ਸੀ, ਰੋਟੀ ਕਪੜਾ ਹੀ ਆ ਬਸ। ਉਦੋਂ ਤਾਂ ਰੋਟੀ ਹੁੰਦੀ ਸੀ ਗੱਲ। ਹਾਂਜੀ,
ਬਿਨਾ ਸੰਤੋਖ ਨਹੀਂ ਕੋ ਰਾਜੈ, ਸਪਨ ਮਨੋਰਥ ਬਿਰਥੇ ਸਭ ਕਾਜੈ।
ਬਿਨਾ ਸੰਤੋਖ ਨਹੀਂ ਕੋ ਰਾਜਾ, ਸੰਤੋਖ ਦੇ ਬਿਨਾ ਕੋਈ ਰਾਜ ਨਹੀਂ ਸਕਦਾ, ਤ੍ਰਿਪਤ ਨਹੀਂ ਹੋ ਸਕਦਾ। ਇਹ ਜਿਹੜੇ ਕਾਰਜ ਨੇ ਅਸੀਂ ਇਕੱਠੇ ਕਰ ਲੈਣਾ ਵੀ ਆਹ ਕੰਮ ਹੈ, ਆਹ ਕੰਮ ਆਊਗਾ, ਇਹ ਤਾਂ ਸੁਪਨ ਮਨੋਰਥ ਹੈ, ਸੁਪਨੇ ਦੇ ਹੀ ਨੇ ਲੋੜਾਂ, ਮਨੋਰਥ ਲੋੜ ਨੂੰ ਕਹਿੰਦੇ ਨੇ।
ਇਹ ਸੁਪਨੇ ਦੀਆਂ ਲੋੜਾਂ ਨੇ, ਇਹਦੇ ਪਿੱਛੇ ਅਸੀਂ ਜਿਹੜਾ ਬਹੁਤਾ ਇੰਨਾ ਧਿਆਨ ਦੇ ਦਿੱਤਾ, ਧਿਆਨ ਦੇਣਾ ਨਹੀਂ ਚਾਹੀਦਾ। ਇਸ ਸੁਪਨੇ ਮਨੋਰਥ ਬਿਰਥੇ ਸਭ ਕਾਜੇ, ਬਿਰਥੇ ਕਾਜ ਨੇ ਫਜ਼ੂਲ ਸੁਪਨ ਮਨੋਰਥ ਜਿਹੜੇ ਹੁਣ ਹੁਣ ਸਾਨੂੰ ਲੱਗਦੇ ਨੇ। ਜਾਂ ਸਰੀਰ ਜਿੰਨਾ ਚਿਰ ਸਰੀਰ ਹੈ, ਸਰੀਰ ਛੱਡੇ ਦੇ ਬਾਅਦ ਸਾਨੂੰ ਲੱਗੂਗੀ ਇਹ ਕਦੋਂ ਕਰਨਾ ਸੀ ਸੁਪਨਾ, ਸਾਡੀ ਤਾਂ ਰਿਸ਼ਤਾ ਦੀ ਹੋਈ ਨਹੀਂ ਸੀ ਕਿਸੇ ਨਾਲ। ਜੈ ਜੀ ਰਿਸ਼ਤਾ ਸਾਰਿਆਂ ਨਾਲ ਸੀ, ਕਿਉਂਕਿ ਸਰੀਰ ਜਿਹੜਾ ਦੀਂਹਦਾ ਸੀ ਉਹ ਸਰੀਰ ਦਿਖਣਾ ਨਹੀਂ ਫਿਰ। ਫਿਰ ਆਤਮਾ ਦਿਖੂਗੀ, ਹੁਣ ਸਰੀਰ ਦੀਂਹਦਾ ਨੇ। ਆਤਮਾ ਨਾਲ ਜਾਣ ਪਛਾਣ ਵੀ ਫੇਰ ਆਊਗੀ ਜਾਂ ਜਾ ਕੇ। ਆਤਮਿਕ ਮੰਡਲ ਦੀ ਜਾਣ ਪਛਾਣ ਜਿਹੜੀ ਹੁਣ ਨਹੀਂ ਹੈ, ਜਾਗਦੀ ਫਿਰ ਹੋ ਜਾਂਦੀ ਹੈ। ਜਾਂ ਜਾਗਦਾ ਫਿਰ ਤਾਂ ਹੋ ਜਾਣੀ। ਜਾਗਤੇ ਕੋ ਜਾਗਤਾ ਮਿਲਿਆ, ਸੁੱਤਾ ਪਿਆ ਹੀ ਨਹੀਂ ਇੱਕ ਦੂਏ ਨਾਲ ਮਿਲਦਾ, ਜਾਗਤਾ ਨੂੰ ਜਾਗਤਾ ਤਾਂ ਮਿਲਦਾ ਹੀ ਨਹੀਂ। ਮਿਲਾਪ ਹੀ ਜਾਗਦਿਆਂ ਦਾ ਹੁੰਦਾ, ਸੁੱਤਿਆਂ ਦਾ ਮਿਲਾਪ ਹੁੰਦਾ ਹੀ ਨਹੀਂ। ਸੁਪਨਾ ਦਾ ਸੁਪਨਾ ਆਪਣਾ ਆਪਣਾ, ਜੇ ਸੁੱਤੇ ਸੁਪਨਾ ਦੇਖਦੇ ਨੇ, ਕੱਲਾ ਕੱਲਾ ਆਪਣਾ ਆਪਣਾ ਦੇਖਦਾ, ਦੋ ਜਾਣੇ ਇੱਕ ਸੁਪਨਾ ਨਹੀਂ ਦੇਖਦੇ, ਕੱਲਾ ਕੱਲਾ ਦੇਖੂਗਾ। ਹਾਂਜੀ।
ਬਿਨਾ ਸੰਤੋਖ ਨਹੀਂ ਕੋਊ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ।
ਆਹ ਸੁਪਨਾ ਮਨੋਰਥ ਨੇ, ਸੁਪਨਾ ਦੀ ਨਿਆਈ ਨੇ ਜਿਹਨੇ ਨੇ ਕਾਜ ਸਾਡੇ, ਔਰ ਦਰਗਾਹ 'ਚ ਕੰਮ ਆਉਣ ਵਾਲੇ ਨਹੀਂ, ਬਿਰਥੇ ਤਾਂ ਕਿ ਹਾਂ ਵੀ ਸਾਡੇ
ਨਾਮ ਰੰਗ ਸਰਬ ਸੁਖ ਹੋਏ, ਬੜਭਾਗੀ ਕਿਸੇ ਪ੍ਰਾਪਤ ਹੋਏ।
ਨਾਮ ਰੰਗ ਸਰਬ ਸੁਖ ਹੋਏ। ਜੇ ਨਾਮ ਦਾ ਰੰਗ ਚੜੇ, ਸੱਚ ਦਾ ਰੰਗ ਚੜੇ, ਅਸੀਂ ਸੱਚ ਦੇ ਰੰਗ ਨੂੰ ਨਾਮ ਦਾ ਰੰਗ ਕਹਿ ਦਿੰਦੇ ਹਾਂ। ਆਹ ਸੱਚ ਲਿਖਿਆ ਹੋਇਆ ਹੀ ਹੈ। ਜੇ ਸੱਚ ਦਾ ਰੰਗ ਚੜੇ, ਨਾਮ ਦਾ ਰੰਗ ਚੜੇ,
ਸਰਬ ਸੁਖ ਹੋਏ,
ਫਿਰ ਸਾਰੇ ਸੁੱਖ ਹੋ ਜਾਂਦੇ।
ਬੜਭਾਗੀ ਕਿਸੇ ਪ੍ਰਾਪਤ ਹੋਏ।
ਪਰ ਇਹ ਪ੍ਰਾਪਤ ਨਹੀਂ ਹੁੰਦਾ ਕਿਸੇ ਨੂੰ, ਵੱਡੇ ਭਾਗਾਂ ਕਰਕੇ ਪ੍ਰਾਪਤ ਹੁੰਦਾ ਸੱਚ। ਸੱਚ ਦੀ ਪ੍ਰਾਪਤੀ ਔਖੀ ਹੈ, ਇਹਦਾ ਰੰਗ ਔਖਾ ਚੜ੍ਹਦਾ, ਪਰ ਜੇ ਰੰਗ ਚੜ੍ਹ ਜਾਵੇ ਸਾਰੇ ਸੁੱਖ ਹੋ ਜਾਂਦੇ।
ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ।
ਕਰਨ ਕਰਾਉਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ।
ਨਾਨਕ ਹਰ ਜਾਪ।
ਹਾਂ, ਕਰਨ ਕਰਾਉਣਾ ਆਪੇ ਆਪ ਹੈ। ਜਿਹੜਾ ਕਰਨਾ ਕਰਾਵਣ ਵਾਲਾ ਉਹੀ ਕਰਨ ਵਾਲਾ। ਇੱਕ ਹੈ ਜਿਹੜਾ, ਇੱਕ ਗਾਂ ਇੱਕ ਆ ਗਿਆ ਨਾ ਲਫ਼ਜ਼। ਕਰਨ ਕਰਾਵਣ ਆਪੇ ਆਪ ਸਦਾ ਸਦਾ ਨਾ ਨਾਨਕ ਹਰ ਜਾਪ।
ਸਦਾ ਸਦਾ ਨਾਨਕ ਹਰ ਜਾਪ।
ਜਿਹੜਾ ਹਰ ਹੈ ਅਸਲ ਚ ਯੂਨਿਟੀ ਹੈ, ਉਹ ਕਰਨ ਕਰਾਵਣ।
ਨਾਨਕ ਹਰ
ਹਰ ਇੱਕ ਦੀ ਉਹ ਗੱਲ ਚੱਲਣੀ ਹੈ, ਇੱਕ ਸਾਰ ਇੱਕ ਦੀ ਸੋਚ ਹੈ, ਸਾਰਿਆਂ ਦੀ ਸੋਚ ਹੈ। ਉਹ ਕਿਹੜਾ ਸਲਾਹ ਕਰ, ਇੱਕ ਦੀ ਸੋਚ ਸਾਰਿਆਂ ਦੀ ਸੋਚ ਹੈ। ਇਸ ਕਰਕੇ ਇੱਕ ਨੂੰ ਦੀ ਜੋ ਗੱਲ ਹੈ ਮਨ ਦੀ, ਸਾਰਿਆਂ ਦੀ ਜਦ ਇੱਕ ਹੈ ਤਾਂ ਉਹ ਹਰੇ ਆ ਜਾਂਦਾ। ਸਾਰਿਆਂ ਵਾਸਤੇ ਲਫ਼ਜ਼ ਹਰ ਇੱਕੋ ਹੀ ਵਰਤਿਆ ਹਰ। ਜੇ ਅੱਡ ਅੱਡ ਵਰਤ ਲੈਂਦੇ ਫਿਰ ਦੋ ਤਿੰਨ ਚਾਰ ਗਿਣਤੀ ਸ਼ੁਰੂ ਹੋ ਜਾਣੀ ਸੀ।
ਇਸ ਕਰਕੇ ਸੱਚਖੰਡ ਦੀ ਜਿੰਨੀ ਆਬਾਦੀ ਉਹਦੇ ਵਾਸਤੇ ਕੋਈ ਲਫ਼ਜ਼ ਚੱਲਦਾ। ਜੇ ਹਰ ਚੱਲਦਾ ਤਾਂ ਹਰੇ ਚੱਲੂ ਸਾਰਿਆਂ ਵਾਸਤੇ। ਜੇ ਪ੍ਰਭ ਕਹਿ ਦਿੰਦੇ ਆ ਜਾਂ ਪ੍ਰਭੂ ਕਹਿ ਦਿੰਦੇ ਆ, ਫਿਰ ਉਹ ਉਹ ਵੀ ਕੋਈ ਸਾਰਿਆਂ ਵਾਸਤੇ ਚੱਲਦਾ। ਜੋਤ ਜੋਤ ਵਾਸਤੇ ਸਾਰੀ ਤੇ ਲਾਗੂ ਹੈ।
ਸਾਰੇ ਵਾਸਤੇ ਲਾਗੂ ਹੈ।
ਇਹ ਜਿਹੇ ਲਫ਼ਜ਼ ਨੇ ਜੋਤ ਦੇ ਨੂੰ ਨੇ।
ਇਹ ਜੋਤ ਦੇ ਨਾਮ ਨੇ। ਘੜ ਘੜ ਹਰ ਜੂ ਵਸੈ।
ਹਾਂ, ਘਟ ਘਟ ਹਰ ਜੂ ਬਸੈ। ਤਾਂ ਚਿੱਤ ਕਹਿੰਦੇ ਆ, ਸਾਰੇ ਚਿੱਤੇ ਨੇ ਫਿਰ ਉਸ ਐ ਕਾਮਨ ਨਾਉਨ ਨੇ ਸਾਰੇ।
ਕਰਨ ਕਰਾਵਣ ਕਰਨੇ ਹਾਰ, ਇਸਕੇ ਹਾਥ ਕਹਾਂ ਵਿਚਾਰ।
ਕਹਾ ਵਿਚਾਰ,
ਕਹਾ ਵਿਚਾਰ।
ਜਿਹੜਾ ਕਰਨ ਕਰਾਵਣ ਕਰਨੇ ਹਾਰ ਬਣਿਆ ਫਿਰਦਾ ਹੈ ਆਪ। ਜੇ ਕਰਨ ਕਰਾਵਣ ਕਰਨੇ ਹਾਰੇ ਕਹੇ ਮੈਂ ਹੈਗਾ, ਫਰਜ਼ ਕੀਤਾ, ਮੈਂ ਪਿੱਛੇ ਕਿਹਾ ਨਾ ਜਬ ਲੱਗ ਜਾਣੇ ਮੈਂ ਕਿਸ ਕਰਤਾ। ਜੇ ਆਪਾਂ ਮੰਨ ਵੀ ਲਈਏ ਕਰਨ ਕਰਾਵਣ ਕਰਨੇ ਹਾਰ ਹੈ, ਜੇ ਆਪਾਂ ਮੰਨ ਵੀ ਲਈਏ ਤਾਂ ਇਹਦੇ ਹੱਥ 'ਚ ਹੈ ਕੀ? ਤੇ ਵਿਚਾਰੋ ਤਾਂ ਅਸੀਂ ਕਹਾ ਕੀ ਹੈ ਇਹਦੇ ਹੱਥ 'ਚ? ਹਾਂ,
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਪ੍ਰਭ ਸੋਏ।
ਜੈਸੀ ਦ੍ਰਿਸ਼ਟੀ ਕਰੇ, ਜਿੱਧਰ ਨੂੰ ਜਿਹੇ ਜੀ ਸੁਰਤ ਜਿੱਧਰ ਨੂੰ ਕਰੂਗਾ, ਪੁੱਠੇ ਪਾਸੇ ਦੀ ਧਿਆਨ ਧਰੂਗਾ। ਦ੍ਰਿਸ਼ਟੀ ਕੀ ਤੁਸੀਂ ਬੁੱਧੀ ਆ, ਜੇ ਬੁੱਧੀ ਨੂੰ ਪੁੱਠੇ ਪਾਸੇ ਲਾਊਗਾ ਹੋ ਜਾ ਹੋ ਜਾਊਗਾ।
ਹੂੰ
ਤੇ ਜੈਸੀ ਦ੍ਰਿਸ਼ਟ ਕਰੇ
ਦ੍ਰਿਸ਼ਟ ਕਰੇ, ਜੈਸੀ ਦ੍ਰਿਸ਼ਟੀ ਕਰੇ ਤੈਸਾ ਹੋਏ, ਆਪੇ ਆਪ।
ਤਾਂ ਐਸਾ ਹੀ ਇਹ ਬਣ ਜਾਂਦਾ। ਜੇ ਦ੍ਰਿਸ਼ਟੀ 'ਚ ਮੰਦਾਪਣ ਆ ਗਿਆ ਤਾਂ ਮੰਦਾ ਬਣ ਜਾਂਦਾ। ਜੇ ਦ੍ਰਿਸ਼ਟੀ 'ਚ ਚੰਗਿਆਈਆਂ ਆਈਆਂ ਚੰਗਾ ਬਣ ਜਾਂਦਾ, ਬੁਰਿਆਈਆਂ ਆਈਆਂ ਬੁਰਾ ਬਣ ਜਾਂਦਾ। ਫਿਰ ਕਿਹਦਾ ਕਸੂਰ ਹੈ? ਆਹ ਤਾਂ ਇਹ ਕਰ ਸਕਦਾ, ਆਹ ਕਰਨ ਕਰਾਵਣ ਤਾਂ ਹਾਰ ਇਹ ਹੈ, ਇਧਰਲੇ ਪਾਸੇ ਤਾਂ ਕਰਨ ਕਰਾਵਣ ਕਰਨੇ ਹਾਰੇ ਹੈ। ਜੇ ਆਪਣਾ ਸੰਭਾਲਣਾ ਜਾਂ ਆਪਣਾ ਵਿਗਾੜਨਾ, ਇੱਥੇ ਤਾਂ ਇੰਡੀਪੈਂਡੈਂਟ ਹੈ।
ਹੂੰ
ਜਿਹੜਾ ਰਚਨਾ ਆ ਚੰਦ ਸੂਰਜ ਜਾਂ ਮਾਇਆ ਦੀਆਂ ਪ੍ਰਾਪਤੀਆਂ ਨੇ ਪਦਾਰਥਾਂ ਦੀਆਂ, ਉਹਦੇ ਵਾਸਤੇ ਗੱਲ ਨਹੀਂ। ਫਿਰ ਹੁਣ ਇਹਦੀ ਮਰਜ਼ੀ ਨਾਲ ਘੁੰਮਣ ਦੀ,
ਹੂੰ
ਉਹ ਨਹੀਂ ਇਹਦੀ ਮਰਜ਼ੀ ਦੇ ਮੁਤਾਬਕ ਮਿਲ ਸਕਦੀਆਂ। ਜੋ ਮਾਇਆ ਹੈ, ਮਾਇਆ ਤੇ ਕਬਜ਼ਾ ਇਹਦਾ ਨਹੀਂ ਹੋ ਸਕਦਾ। ਕੋਈ ਸਰੀਰ ਖਾਤਰ ਮਾਇਆ ਚਾਹੀਦੀ, ਤਾਂ ਸਰੀਰ ਇਹ ਤੇਰਾ ਨਹੀਂ, ਮਾਇਆ ਦੇ ਤਾਂ ਕੀ ਲੈਣਾ ਬਈ? ਇਹ ਸਰੀਰ ਇਹ ਤੇਰਾ ਨਹੀਂ, ਫਿਰ ਤਾਂ ਮਾਇਆ ਤੈਨੂੰ ਤਾਂ ਦਸ ਮਾਇਆ ਤੇ ਕੀ ਕਰਨਾ, ਕਬਜ਼ਾ ਕਰਨਾ।
ਇੱਥੇ ਇੱਥੋਂ ਕੇ ਸਭ ਕੋ ਮੰਨ ਮੁੰਨ ਕੇ ਫਿਰ ਸਿਰ ਮਾਰ ਦਿੰਦਾ ਵੀ ਨਹੀਂ ਬਈ ਕਬਜ਼ਾ ਨਹੀਂ ਲਿਆ ਜਾ ਸਕਦਾ। ਗੱਲਾਂ ਸਭ ਠੀਕ ਨੇ, ਗੱਲਾਂ ਤਾਂ ਸਾਰੀਆਂ ਠੀਕ ਨੇ, ਪਰ ਪੰਤਾਲਾ ਉੱਥੇ ਠੀਕ ਹੈ, ਪੰਤਾਲਾ ਵੀ ਉੱਥੇ ਠੀਕ ਹੈ।
ਪੰਤਾਲਾ ਵੀ ਉੱਥੇ ਠੀਕ ਹੈ,
ਇਹ ਸਰੀਰ ਦਿੱਤਾ ਵੀ ਨਹੀਂ ਹੈ।
ਹਾਂ, ਪਰ ਵੀ ਗੱਲਾਂ ਵੀ ਸਾਰੀਆਂ ਗੁਰਬਾਣੀ ਦੇ ਠੀਕ ਨੇ, ਪਰ ਪੰਤਾਲਾ ਜਿੱਥੇ ਰੱਖਿਆ ਉੱਥੇ ਠੀਕ ਹੈ। ਪੱਟ ਕੇ ਦੂਏ ਪਾਸੇ ਕਰਤਾ ਗੜਬੜ ਹੋ ਜੂ।
ਆਪ ਨੂੰ
ਪੱਟ ਕੇ ਦੂਏ ਪਾਸੇ ਲਾਉਣ ਨੂੰ ਨਹੀਂ ਮੰਨਦਾ ਮਨ ਨੂੰ।
ਨਹੀਂ
ਮਨ ਤਾਂ ਕੀ ਸਮਝਾਉਣਾ, ਇਧਰੋਂ ਪੱਟਣਾ, ਉਹਦੇ ਪੰਤਾਲਾ ਹੀ ਪੱਟ ਕੇ ਦੂਏ ਪਾਸੇ ਲਾਇਆ,
ਉਧਰ ਲਾਉਣਾ।
ਹੂੰ
ਉਹ ਨਹੀਂ ਮੰਨਦਾ। ਗੱਲਾਂ ਤਾਂ ਠੀਕ ਨੇ ਗੁਰਬਾਣੀ ਦੀਆਂ, ਕੋਈ ਨਹੀਂ ਵਿਰੋਧ ਕਰਦਾ, ਕੋਈ ਨਹੀਂ ਕਹਿਣਾ ਗਲਤ ਨੇ, ਪਰ ਮੁਸ਼ਕਲ ਹੈ। ਇੱਥੇ ਗਾਖੜੀ ਕਾਰ ਆ ਜਾਂਦੀ ਹੈ ਫਿਰ, ਇਹ ਗਾਖੜੀ ਕਾਰ ਹੈ।
ਹੂੰ
ਇਹ ਪੰਤਾਲਾ ਪੱਟਣਾ ਪੈਂਦਾ, ਫਿਰ ਲੱਗਦਾ ਪਤਾ ਵੀ ਪੜਦਾ ਕਿ ਨਹੀਂ ਪੜਦਾ।
ਹੂੰ
ਤੇ ਉਹ ਹੋਰ ਕਿਸੇ ਪਾਸੇ ਵੀ ਕੁਝ ਕਰਨਾ ਪੈਂਦਾ ਪਾਣੀ ਦੂਜੀ ਵਾਰੇ ਕੱਢਣ ਨੂੰ।
ਹਾਂ
ਜੀਉ ਪਿੰਡ ਸਭ ਤੇਰਾ ਹੈ,
ਹਾਂ,
ਇਹ ਕਹਿੰਦਾ ਮੇਰਾ
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਪ੍ਰਭ ਸੋਏ।
ਆਪੇ ਆਪ ਆਪ ਪ੍ਰਭ ਸੋਏ,
ਆਪੇ ਆਪ ਆਪ ਪ੍ਰਭ ਸੋਏ।
ਜੈਸੀ ਦ੍ਰਿਸ਼ ਕਰੇ ਤੈਸਾ ਹੋਏ। ਇਹ ਆਪੇ ਆਪ ਆਪ ਪ੍ਰਭ ਹੈ, ਜਿਹਨੂੰ ਪ੍ਰਭ ਕਹਿੰਦੇ ਆਪੇ ਹੈ ਪ੍ਰਭ,
ਆਪੇ ਆਪ ਆਪ ਪ੍ਰਭ ਸੋਏ।
ਇਹਦੇ ਆਪਣੇ ਚ ਖੋਟ ਹੈ। ਜੈਸੀ ਦ੍ਰਿਸ਼ਟੀ ਕਰਦਾ ਹੋ ਜਾ ਹੋ ਜਾਂਦਾ, ਕਿ ਇਹਦਾ ਕੀ ਕਸੂਰ ਹੈ?
ਇਹ
ਜੇ ਬੇਈਮਾਨੀ ਅੰਦਰ ਰੱਖ ਕੇ ਚੱਲਦਾ, ਬੇਈਮਾਨ ਲੋਕ ਕਹਿਣਗੇ ਬੇਈਮਾਨੀ, ਜਦ ਬੇਈਮਾਨੀ ਅੰਦਰ ਹੈ ਤੇ ਇਮਾਨਦਾਰੀ ਉਹਨੇ ਹਿੱਸੇ ਨੇ ਆਪੇ ਬਾਹਰ ਕੱਢੀ ਹੋਈ ਹੈ। ਇਮਾਨਦਾਰੀ ਤਾਂ ਬਥੇਰਾ ਪੜਨਾ ਚਾਹੁੰਦੀ ਹੈ, ਤਾਂ ਕੱਢੀ ਹੋਈ ਹੈ ਬਾਹਰ। ਵੀ ਨਹੀਂ ਇੱਥੇ ਇੰਨੀ ਕੁ ਬੇਈਮਾਨੀ ਚਾਹੀਦੀ ਹੈ ਭਾਈ ਸਾਨੂੰ। ਇੱਕ ਇੱਕ ਖੂੰਜਾ ਤਾਂ ਫਿਰ ਵੀ ਬ੍ਰਹਮ ਬੂਟੇ ਦਾ ਚਾਹੀਦਾ ਹੈ ਸ੍ਰੀ ਚੰਦ ਨੂੰ, ਉਹਨੇ ਆਪਣਾ ਲੈ ਲਿਆ।
ਹੂੰ ਹਾਂ
ਸ੍ਰੀ ਚੰਦ ਗੁਰੂ ਸੀ ਉਹਨਾਂ ਦਾ, ਸ੍ਰੀ ਚੰਦ ਗੁਰੂ ਸੀ ਉਹਨਾਂ ਦਾ, ਮੀਣਿਆਂ ਦਾ, ਤਾਂ ਦਿੱਤਾ ਸੀ ਉਹਨਾਂ।
ਆਪਾਂ
ਨਾਨਕ ਨੂੰ ਨਹੀਂ ਗੁਰੂ ਮੰਨਿਆ ਨਾ ਲੋਕਾਂ ਨੇ, ਨਾ ਨਾਨਕ ਨੂੰ ਗੁਰੂ ਮੰਨਿਆ, ਅੰਗਦ ਤੋਂ ਬਾਅਦ ਗੁਰੂ ਨਹੀਂ ਕੋਈ ਮੰਨਿਆ। ਸ੍ਰੀ ਚੰਦ ਨੂੰ ਨਾਨਕ ਦੀ ਜਗ੍ਹਾ ਬਾਅਦ ਗੁਰੂ ਮੰਨਦੇ। ਜਿੰਨੇ ਮੀਣੇ ਤੇ ਇਕੱਲੇ ਸ੍ਰੀ ਚੰਦ ਨੂੰ ਗੁਰੂ ਮੰਨਦੇ ਸੀ, ਉਹਨਾਂ ਨਹੀਂ ਮੰਨਿਆ। ਸ੍ਰੀ ਚੰਦ ਵਾਲੇ ਹੁਣ ਨਹੀਂ ਮੰਨਦੇ, ਆਪ ਸ੍ਰੀ ਚੰਦ ਕਿਹੜਾ ਮੰਨਦੇ ਨੇ?
ਹੁਣ ਵੀ ਜਿਹੜਾ ਹੁਣ ਕਿਹੜਾ ਮੰਨਦੇ ਨੇ
ਮੀਣੇ ਸੀ, ਮਸੰਦ ਸੀ, ਜਿੰਨੇ ਵੀ ਸੀ, ਉਹ ਇਸ ਗੱਲ ਤੇ ਉਹ ਮੁਤਫਿਕ ਨਹੀਂ ਹੋਏ, ਰਾਜੀ ਨਹੀਂ ਹੋਏ ਵੀ ਲਹਿਣੇ ਨੂੰ ਗੁਰਿਆਈ ਦੇ ਕੇ ਨਾਨਕ ਨੇ ਠੀਕ ਕੀਤੀ।
ਹੂੰ
ਉਹ ਕਹਿੰਦੇ ਦਿੱਤੀ ਹੋਈ ਨਹੀਂ ਨਾਨਕ ਲਹਿਣੇ ਨੂੰ ਗੁਰਿਆਈ, ਨਾਨਕ ਨੇ ਗੁਰੂ ਇਹ ਹੈ
ਸ੍ਰੀ ਚੰਦੇ
ਵੀ ਬਾਹਰ ਸੇ ਇਹੀ ਹੈ।
ਉਹਦਾ ਕੋਈ ਲੱਛਣ ਹੀ ਨਹੀਂ ਸੀ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ। ਜੈਸੀ ਆਪਣੀ ਦ੍ਰਿਸ਼ਟੀ, ਜੈਸੀ ਇਹਦੀ ਬੁੱਧੀ 'ਚ ਸੋਚ ਹੁੰਦੀ ਹੈ, ਦ੍ਰਿਸ਼ਟੀ ਸੋਚ ਹੈ, ਜੈਸੀ ਇਹਦੀ ਆਪਣੀ ਸੋਚ ਹੁੰਦੀ ਹੈ, ਉਹ ਜਿਹਾ ਬਣ ਜਾਂਦਾ। ਸੋਚ ਭੈੜੀ ਹੈ, ਭੈੜਾ ਬਣ ਜਾਂਦਾ। ਸੋਚ ਚੰਗੀ ਹੈ ਤਾਂ ਚੰਗਾ ਬਣ ਜਾਂਦਾ।
ਆਪੇ ਆਪ ਆਪ ਪ੍ਰਭ ਸੋਏ।
ਇਸ ਕਰਕੇ ਆਪੇ ਪ੍ਰਭ ਹੈ। ਸੋਚ ਦਾ ਮਾਲਕ ਆਪਣੀ ਦਾ ਆਪ ਹੈ। ਨਾ ਸੋਚ ਬਦਲੇ।
ਹੂੰ।
ਕੋਈ ਕਹਿੰਦਾ ਸੋਚ ਬਦਲਣ ਨੂੰ ਮਜਬੂਰ ਕੌਣ ਕਰਦਾ ਹੈ? ਲੋਭ ਕਰਦਾ ਹੋਊਗਾ, ਮੋਹ ਕਰਦਾ ਹੋਊਗਾ, ਹਉਮੈ ਕਰਦੀ ਹੋਊਗੀ, ਸਮਝਿਆ ਜੀ? ਤੇ ਕ੍ਰੋਧ ਕਰਦਾ ਹੋਊਗਾ, ਦੁਨੀਆ ਦੀ ਵਡਿਆਈ ਦੀ ਇੱਛਾ ਕਰਦੀ ਹੋਊਗੀ। ਇਹ ਸਾਰੇ ਔਗਣ ਨੇ। ਇਹਦਾ ਮਤਲਬ ਔਗਣਾਂ ਦੇ ਔਗਣਾਂ ਦੇ ਕਹਿਣੇ ਜਾਂ ਫਿਰ ਤੂੰ ਜੇ ਫੇਰ ਐ ਕਰਦਾ ਤਾਂ ਔਗਣਾਂ ਦਾ ਰਾਜ ਹੈ ਤੇਰੇ ਤੇ, ਗੁਣਾਂ ਦਾ ਰਾਜ ਹੈ ਹੀ ਨਹੀਂ। ਰਾਜ ਗੁਣਾਂ ਦਾ ਹੋਊਗਾ। ਔਗਣਾਂ ਦੇ ਰਾਜ ਵਾਲੇ ਐ ਸਾਰੇ ਤਾਂ ਵਰ ਬੂਟਾ ਉੱਥੇ ਪੁੰਜੇ ਤੇ ਹੁਣ ਤੱਕ।
ਚੰਗਾ ਮੰਦਾ ਆਪਣਾ ਆਪੇ ਕੀਤਾ ਪਾਉਣਾ।
ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਸਭ ਤੇ ਦੂਰ ਸਭੂ ਕੇ ਸੰਗ।
ਜੋ ਕੁਝ ਕੀਤਾ ਸੋ ਆਪਣੇ ਰੰਗ, ਜੋ ਕੁਝ ਕੀਤਾ ਆਪਣੇ ਰੰਗ 'ਚ ਕੀਤਾ। ਕੰਨ ਪੜਾਏ ਨੇ ਆਪਣੀ ਮਰਜ਼ੀ ਨਾਲ ਪੜਾਏ ਨੇ, ਜਟਾਂ ਰੱਖੀਆਂ ਨੇ ਆਪਣੀ ਮਰਜ਼ੀ ਨਾਲ ਰੱਖੀਆਂ ਨੇ, ਕੋਈ ਜ਼ਬਰਦਸਤੀ ਰਖਾਤੀਆਂ ਕਿਸੇ ਨੇ ਰਖਾਤੀਆਂ ਵੀ ਸਾਰੀ ਹਿੰਦੁਸਤਾਨ ਦੇ ਤੈਨੂੰ ਗੁਰੂ ਮੰਨਣਗੇ, ਸਾਰੇ ਡੇਰਿਆਂ 'ਚ ਤੇਰੀ ਬੜੇ ਬੜੇ ਲੋਕ ਤੇਰੇ ਪਿੱਛੇ ਪਿੱਛੇ ਗੁਰੂ ਬਣਦੇ ਫਿਰਨਗੇ। ਦੁਨੀਆ ਦੀ ਵਡਿਆਈ ਦੀ ਇੱਛਾ ਸੀ ਕਰਾਤੀਆਂ। ਉਹ ਨਾਨਕ ਕਹਿੰਦਾ ਦੁਨੀਆ ਕੀ ਵਡਿਆਈਆਂ ਅੱਗੇ ਛੇਤੀ ਜਾਲ ਜਲੀ ਜਗ ਜਾਲਿਆ ਦਿੱਤਾ ਨਾਮ ਵਿਸਾਰ।
ਅੱਗੇ ਸਿੱਧੀ ਜਾ।
ਇਸ ਵਡਿਆਈ ਨੇ ਇਹਨੂੰ ਨਾਮ ਵਿਸਾਰਿਆ। ਜੇ ਗੁਰੂ ਨਾਨਕ ਦੇ ਲਾਈਨ ਤੇ ਚੱਲੇਗਾ ਤਾਂ ਤੈਨੂੰ ਗੁਰੂ ਨਹੀਂ ਮੰਨਦੇ। ਗੁਰੂ ਨਾਨਕ ਵਾਲੀ।